ਗੁਰਪ੍ਰੀਤ ਜੀ ਨੇ ਕਿਹਾ ਇਹ ਕੰਮ ਬੰਦ ਕਰ।
ਉਹ ਜਨਾਬ, ਤੁਸੀਂ
ਕੰਮ ਥੋੜਾ ਚੱਲੀ ਜਾਂਦਾ ਹੈ। ਅੱਖਾਂ ਨਹੀਂ ਵਿੱਚ ਸਾਡੀਆਂ। ਜਿੱਡੀ ਤੁਹਾਡੀ ਉਮਰ ਹੈ, ਇਹ ਤੋਂ ਬਾਅਦ ਮੇਰਾ ਆਹ ਕੋਰਸ ਹੋ ਗਿਆ। ਅਸੀਂ ਤਾਂ ਵੱਟ ਪਿੱਛੇ ਮਾਰਦੇ ਹਾਂ ਯਾਰ, ਫਿਰ ਜ਼ਮੀਨ ਨੂੰ ਲੈ ਜੇ ਕਿੱਥੇ ਲੈ ਕੇ ਜਾਣੀ ਆ ਉਹਨੇ। ਜੇ ਤੁਸੀਂ ਕਰਨੀ ਹੋਵੇ ਸੈਟਲਾਈਟ ਰਾਹੀਂ ਸਾਡੀ ਅੱਗ ਲਾਈ ਦਾ ਪਤਾ ਲੱਗਦਾ ਫਲਾਣੇ ਉਸ ਚ ਲੱਗ ਗਈ, ਕਰ ਲਓ ਸੈਟਰ ਰਾਹੀਂ।
ਗੁਰਪ੍ਰੀਤ ਜੀ ਨੇ ਕਿਹਾ ਇਹ ਕੰਮ ਬੰਦ ਕਰ।
ਉਹ ਜਨਾਬ, ਤੁਸੀਂ
ਕੰਮ ਥੋੜਾ ਚੱਲੀ ਜਾਂਦਾ ਹੈ। ਅੱਖਾਂ ਨਹੀਂ ਵਿੱਚ ਸਾਡੀਆਂ, ਕੰਮ ਥੋੜਾ ਚੱਲੀ ਜਾਂਦਾ।
ਸਾਡਾ ਚੂਨਾ ਮਾਰਕਿੰਗ ਵਾਲਾ ਕੰਮ ਬੰਦ ਹੈ।
ਤੁਸੀਂ ਮੇਰੀ ਇੱਧਰ ਮੇਰੀ ਗੱਲ
ਡਰੋਨ ਚੱਲ ਨਹੀਂ ਰਿਹਾ ਹੁਣ।
ਮੇਰੀ ਮੇਰੀ ਗੱਲ ਅਸੀਂ ਅਸੀਂ
ਮੈਂ ਸਾਨੂੰ ਵੀ ਦੱਸ ਦਿਓ ਵੀ ਡਰੋਨ ਚੱਲ ਰਿਹਾ।
ਉਹਨੂੰ ਕਹਿਤਾ ਜਨਾਬ, ਉਹਨੂੰ ਕਹਿਤਾ।
ਨਹੀਂ ਕਹੇ ਤਾਂ ਬੰਦ ਹੋ ਗਈ ਫਿਰ।
ਸਾਹਮਣੇ ਹਜੇ ਹੁਣੀ
ਪਹਿਲਾਂ
ਸਾਰੇ
ਗੱਲਬਾਤ ਤੋਂ ਪਹਿਲਾਂ ਹੀ ਤਾਰਿਆ।
ਪਹਿਲਾਂ ਮੇਰੀ ਗੱਲ ਅਸੀਂ ਇੱਧਰਲਾ ਕਰ ਲਾਂਗੇ।
ਉਹ ਅਜੇ ਤਾਂ ਅਸੀਂ ਦੱਸ ਹੀ
ਦੇਖੋ, ਮੇਰੀ ਗੱਲ ਸੁਣੋ, ਜਦੋਂ ਅਸੀਂ ਗੱਲ ਕਰਨ ਆਏ
ਤੁਸੀਂ ਯਾਰ ਇੱਥੇ ਆ ਕੇ ਕੰਮ ਬੰਦ ਕਹਿ ਗਏ, ਤੁਸੀਂ ਉਹੀ ਚਲਾਕੀ ਕਰੀ ਜਾਂਦੇ ਹੋ। ਹੁਣ
ਬੰਦ ਥੱਲੇ ਚੂਨਾ ਤਾਂ ਪਾਉਂਦੇ ਨਹੀਂ ਕੋਈ ਨੈਟ ਮਾਰਕਿੰਗ।
ਨਹੀਂ ਹੁਣ
ਉੱਤੇ ਤਾਂ ਹੁਣ ਜਹਾਜ਼ ਵੀ ਉੱਡਿਆ ਫਿਰਦਾ, ਕੋਈ ਉਹਦੇ ਨਾਲ ਮਾਰਕਿੰਗ ਥੋੜੀ ਹੋ ਰਹੀ ਆ।
ਮੈਂ ਉੱਥੇ ਵੀ ਇਹੀ ਬੋਲ ਕੇ ਆਇਆ।
ਉਹ ਵੀਹ ਘੰਟੇ ਦਾ ਕੰਮ ਕਿੱਥੋਂ ਪੂਰਾ ਕਰ ਲਾਂਗੇ ਅਸੀਂ ਚਲਾਕੀ ਨਾਲ?
ਡਰੋਨ ਚੱਲਦਾ ਚੂਨਾ ਮਾਰਕਿੰਗ ਨਾਲ।
ਸਾਨੂੰ ਨਹੀਂ ਪਤਾ ਹੁੰਦਾ ਚੂਨਾ ਮਾਰਕ ਕੀ ਹੈ ਸਾਨੂੰ।
ਕੁਛ ਵੀ ਹੈਗਾ।
ਜੇ ਤੁਸੀਂ ਕਰਨੀ ਹੋਵੇ ਸੈਟਲਾਈਟ ਰਾਹੀਂ ਸਾਡੀ ਅੱਗ ਲਾਈ ਦਾ ਪਤਾ ਲੱਗਦਾ ਫਲਾਣੇ ਉਸ ਚ ਲੱਗ ਗਈ, ਕਰ ਲਓ ਸੈਟਰ ਰਾਹੀਂ।
ਉਹਦਾ ਤਾਂ ਕੀ ਉਹਦਾ ਤਾਂ ਬੋਲ ਕੇ ਹੀ ਆਏ ਉੱਤੇ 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 ਤਾਂ ਜਹਾਜ਼ ਉਹਦਾ ਤਾਂ ਕੋਈ ਫਾਇਦਾ ਨਹੀਂ।
ਤੁਸੀਂ ਇੱਥੇ ਜ਼ੋਰ ਦੇਖਣਾ। ਉਹ ਕਰ ਲੈਣ ਉੱਤੇ, ਸਾਨੂੰ ਨਕਸ਼ਾ ਤੁਹਾਡੇ ਕੋਲੇ ਹੈ, ਨਕਸ਼ੇ ਬਾਹਰ ਨਵਾਂ ਨਕਸ਼ਾ ਬਣਾ ਦਿਓ।
ਆਪਣੀ ਲੜਾਈ ਤਾਂ ਇੱਥੇ ਆਉਣੀ ਨਾ
ਚਲੋ ਪ੍ਰਧਾਨ ਸਾਹਿਬ, ਜਿਹੜੀ ਆਪਾਂ ਕੱਲ ਗੱਲ ਕੀਤੀ ਸੀ, ਆਪਾਂ ਬੈਠੀਏ ਆਪਾਂ
ਅਸੀਂ ਬੈਠਣ ਨੂੰ ਤਿਆਰ ਹਾਂ।
ਤੁਸੀਂ ਇਹ ਕਿਹਾ ਜੀ ਅਸੀਂ ਵੀ ਕੰਮ ਬੰਦ ਕਰਦਾ, ਹੁਣ ਵੀ ਚੱਲੀ ਜਾਂਦਾ
ਕੰਮ ਬੰਦ ਕਰਕੇ ਬੰਦ ਹੀ ਆ, ਗੱਲ ਤਾਂ ਸੁਣ ਲਓ ਮੇਰੀ ਗੱਲ।
ਡਰੋਨ ਚੂਨਾ ਮਾਰਕਿੰਗ ਤੋਂ ਬਿਨਾਂ ਚੱਲ ਹੀ ਨਹੀਂ ਸਕਦਾ।
ਚੱਲ ਹੀ ਨਹੀਂ ਸਕਦਾ ਜੀ। ਹੁਣ ਪਤਾ ਨਹੀਂ ਨਹੀਂ ਚੱਲਦਾ ਜੀ, ਕਿਹਨੇ ਕਿਹਾ?
ਆਪਣੇ ਭੇਜ ਉਹਦੀ ਫੋਟੋ ਲਿਆ ਕੇ ਅਸੀਂ ਹੁਣ ਦੋ ਮਿੰਟ ਤੁਹਾਨੂੰ ਫੋਟੋ ਲਿਆ ਕੇ ਆਉਣੇ ਅਸੀਂ ਦੁਬਾਰਾ।
ਭੇਜ ਦਿਓ, ਭੇਜ।
ਅਸੀਂ ਅਸੀਂ ਕਰ ਲਿਆ ਦਿੰਦੇ ਹਾਂ।
ਨਹੀਂ, ਹੁਣ ਉਸ ਪਾਸੇ ਨਾ ਆਪਾਂ ਲਾਤਾ, ਹੁਣ ਆਪਣਾ ਬੰਦ ਆ ਕੰਮ, ਹੁਣ ਆਪਾਂ ਕਰੀਏ, ਹੁਣ ਆਪਾਂ
ਆਪਾਂ ਇੱਥੇ ਆਏ ਹਾਂ, ਤੁਸੀਂ ਉਦੋਂ ਦੇ ਕਹਿੰਦੇ ਹੋ ਕੰਮ ਬੰਦ ਹੈ, ਸਾਨੂੰ ਮੈਂ ਬੋਲਣ ਲੱਗ ਗਿਆ ਸੀ।
ਬੰਦ ਹੈ, ਪ੍ਰਧਾਨ ਸਾਹਿਬ, ਮੇਰੀ ਗੱਲ ਮੇਰੀ ਗੱਲ ਸੁਣੋ, ਦੋ ਦੋ ਚੀਜ਼ਾਂ ਹੁੰਦੀਆਂ, ਫਾਰਮੈਲਿਟੀ ਵਾਸਤੇ ਬਹੁਤ ਕੁਝ ਕਰਨਾ ਪੈਂਦਾ। ਥੱਲੇ ਜਦੋਂ ਚੂਨਾ ਪੈਣਾ, ਜੇ ਚਾਰ ਫੋਟੋਆਂ ਖਿੱਚ ਕੇ ਭੇਜਤੀਆਂ ਤੇ ਕੀ ਫਰਕ ਪੈ ਗਿਆ?
ਫਾਰਮੈਲਿਟੀ ਤੁਹਾਡੇ ਕੋਲ ਚਾਰ ਫਾਇਰ ਨਹੀਂ ਹੁੰਦੇ? ਤੁਸੀਂ ਚਾਰ ਚਾਰ ਫਾਇਰ ਨਹੀਂ ਕਰ ਸਕਦੇ ਹੈ?
ਉਹ ਨਹੀਂ ਕਰਨਾ, ਨਹੀਂ ਕਰਨਾ ਜੀ, ਨਹੀਂ।
ਮਾਰੋ ਜੇ ਅਸੀਂ ਤਾਂ ਪਾਈਆ ਕਰਦੇ ਤਾਂ ਹਿਲਦੇ ਹੀ ਨਹੀਂ।
ਮੈਂ ਤੁਹਾਨੂੰ ਜਿਉਂਦੀ ਜਾ
ਪ੍ਰਧਾਨ ਸਾਹਿਬ, ਅਸੀਂ ਤਾਂ ਮੇਰੀ ਗੱਲ ਸੁਣੋ।
ਪੂਰੀ ਕਰੋ ਨਾ।
ਮਾੜੀ ਜੀ ਝੰਡਾ ਤੁਸੀਂ ਕਹਿ ਗਏ ਗੈਸ ਪਾਈਪ ਲੈਣ ਆਇਆ ਤਲਵੰਡੀ ਚੋਂ ਦੇ ਕੰਮ ਬੰਦ, ਅਸੀਂ ਤੁਹਾਨੂੰ ਵੀਡੀਓ ਭੇਜੀ ਵੀ ਆਹ ਕੰਮ ਚੱਲੀ ਜਾਂਦਾ, ਦੁਬਾਰੇ
ਫਾਰਮੈਲਿਟੀ ਚੱਜ ਦੀ ਕਰੋ।
ਗਏ ਨੀ ਤੁਹਾਡੇ ਤੁਸੀਂ ਮਸ਼ੀਨਾਂ ਲਿਆਂਦੀਆਂ, ਆਪਾਂ ਨਾਲ ਗਏ ਨਾ, ਤੁਹਾਡੇ ਕੋਲੇ ਲਗਾਏ ਤੁਸੀਂ।
ਆਏ ਭੱਜ ਕੇ। ਨਹੀਂ, ਫਿਰ ਤੁਸੀਂ ਤਾਂ ਉਦੋਂ ਘੰਟਾ ਪਹਿਲਾਂ
ਦੇਖੋ, ਤੁਸੀਂ ਵਿਚਾਲੇ ਫਸੇ ਹੋਏ ਹੋ, ਮੇਰੀ ਸਾਫ ਸਾਫ ਗੱਲ
ਇਹਨਾਂ ਨੇ ਵੀ ਕਿਹਾ ਸੀਗਾ, ਪਰ ਅਸੀਂ ਹੁਣ ਵੀ ਕਹਿੰਦੇ ਆ, ਮੇਰੀ ਅਸੀਂ
ਤੁਹਾਨੂੰ ਜੋ ਕੁਝ ਕਰਨਾ ਪੈਂਦਾ ਕਹਿਣਾ ਪੈਂਦਾ।
ਮਾਮਲੇ 'ਚ ਤਾਂ ਅਸੀਂ ਹੋਰ ਵੀ ਵਿਚਾਰੇ ਫਸੇ।
ਹਾਂ, ਫਸੇ ਹੋ ਤੁਸੀਂ, ਸੜਕੇ ਵੀ ਨਹੀਂ ਅਸੀਂ ਕਹਿੰਦੇ
ਉਹਨੇ ਸਾਨੂੰ ਤਾਂ ਕੋਈ ਰੌਲਾ ਨਹੀਂ।
ਸੀ ਨਹੀਂ, ਉਦੋਂ ਤਾਂ ਕੰਪਨੀ ਸੀ, ਹੋਰ
ਇੱਧਰ ਜੋ ਸਾਨੂੰ ਫਸਾਇਆ, ਇੱਧਰ ਸਾਨੂੰ ਸਾਫ਼ ਕਹਿ ਦਿਓ ਵੀ ਸਾਡਾ ਤਾਂ ਭਾਈ ਬੇਵਾ ਹੈ।
ਚਲੋ ਹੁਣ ਆਪਾਂ ਬੰਦ ਕਰਤਾ ਕੰਮ, ਹੁਣ ਆਪਾਂ ਦੱਸੋ ਕੀ।
ਹੁਣ ਤੁਸੀਂ ਪਹਿਲਾਂ ਪੁੱਛ ਲਓ ਉਹਨਾਂ ਨੂੰ ਵੀ ਕੋਈ ਇਰਾਦਾ ਹੈ।
ਕੰਮ ਬੰਦ ਕਰਨ ਨੂੰ ਜਾਓ, ਅਸੀਂ ਜਾਵਾਂਗੇ।
ਜੇ ਐਂ ਚਲਾਉਣਾ ਹੈ
ਹੁਣ ਆਪਣੀ ਨਾ ਜਿਹੜੀ ਕੱਲ ਗੱਲ ਹੋਈ ਸੀਗੀ, ਮੇਰੀ ਗੱਲ ਸੁਣ, ਆਪਾਂ ਹੁਣ ਇੱਥੋਂ ਜੇ ਆਪਾਂ
ਫਿਰ ਤੁਸੀਂ ਫੋਰਸ ਲੈ ਜਾਓ, ਆਪਾਂ ਬਹਿ ਲਾਂਗੇ। ਐਂ ਤਾਂ ਨਹੀਂ ਹੁਣ ਇੱਥੇ ਨਿਬੜੋ ਆਪਣਾ ਕੁਛ।
ਜੇ ਆਪਾਂ ਕੁਇਟ ਕਰਕੇ ਜਾਣਾ, ਡੀਸੀ ਸਾਹਿਬ ਨੇ ਵੀ ਕਹਿਤਾ ਵੀ ਕੱਲ ਬੁਲਾ ਲਓ, ਜੇ ਆਪਾਂ ਕੱਲ ਨੂੰ ਠੀਕ ਆ,
ਬੁਲਾ ਲਓ ਕੱਲ ਨੂੰ, ਅਸੀਂ ਤਾਂ ਆ ਜਾਂਗੇ। ਉੱਥੇ ਉੱਥੇ ਗਿਆ ਨੂੰ ਸਾਨੂੰ ਫੜ ਲਿਓ ਚਾਹੇ, ਸਾਨੂੰ ਕੀ ਦਿੱਕਤ ਹੈ?
ਨਾ ਨਾ
ਪਹਿਲਾਂ ਤੁਸੀਂ ਨਹੀਂ ਹੁੰਦੇ ਹੋ, ਤੁਸੀਂ ਦੇਖੋ, ਅਸੀਂ ਤੱਤੇ ਹੁੰਨੇ ਆ।
ਅੱਧੀ ਗੱਲ ਤਾਂ ਸਾਡੀ ਅੱਧੀ ਗੱਲ
ਜੋ ਸਾਡੇ, ਮੇਰੀ ਗੱਲ ਸੁਣ ਲਓ, ਜੋ ਸਾਡੇ ਢਿੱਡ 'ਚ ਅਸੀਂ ਬਾਹਰੋਂ ਕੀ ਕਹਿੰਦੇ, ਤੁਹਾਡੇ ਢਿੱਡ 'ਚ ਕੁਛ ਹੋਰ ਹੈ?
ਨਹੀਂ ਕਿਤੇ ਨਹੀਂ ਨਹੀਂ।
ਸਾਫ਼ ਹੈ, ਉੱਤੋਂ ਕੁਛ ਹੋਰ ਹੈ। ਸਾਡੇ ਨਾਲ ਵਾਅਦਾ ਕਰਕੇ ਵੀ ਕੰਮ ਬੰਦ ਹੈ, ਡਰੋਨ ਚੱਲੀ ਜਾਂਦਾ।
ਨਹੀਂ ਚੱਲੀ ਜਾਂਦਾ, ਤੁਹਾਨੂੰ ਫੋਟੋ ਮੰਗਾ ਦਿੰਦੇ ਥੱਲੇ।
ਹੁਣ ਉਤਰਿਆ ਜੀ।
ਤੁਸੀਂ ਐਂ ਕਰ ਲਓ, ਅਸੀਂ
ਦੇਖਿਆ
ਉਤਰ ਗਿਆ।
ਆਪਣੀ ਨਿਬੜ ਮੇਰੀ ਗੱਲ ਇੱਕ ਮਿੰਟ, ਸੁਣ ਤਾਂ ਲਓ ਨਾ ਸਾਡੀ।
ਛੱਡੋ ਜੀ ਸਰ, ਛੱਡੋ, ਲੈ ਗਿਆ ਨਾ। ਲੈ ਗਿਆ, ਲੈ ਗਿਆ।
ਹਾਂ।
ਜਦੋਂ ਅਸੀਂ ਤੁਹਾਨੂੰ ਕਹਿੰਦੇ ਸੀ ਡਰੋਨ ਚੱਲਦਾ, ਉਹ ਡਰੋਨਾਂ ਨੂੰ ਸ- ਸੱਦ ਲਓ।
ਉਹਨੂੰ ਟਾਈਮ ਹੀ ਲੱਗਦਾ ਲਾਉਣ ਤੇ, ਆਪਦੀ ਜਗ੍ਹਾ ਉੱਥੇ ਉੱਥੇ ਥੋੜੀ
ਜੇ- ਮੈਂ- ਮੈਨੂੰ ਪਤਾ ਹੈ।
ਹੁਣ ਕਿਉਂ ਉਤਰੇਗਾ?
ਜਦੋਂ ਅਸੀਂ ਇੱਧਰ ਨੂੰ ਮੁੜੇ ਉਦੋਂ ਡਰੋਨ ਲਾਇਆ।
ਨਹੀਂ, ਨਹੀਂ,
ਇਹ ਇਹ ਗੱਲ ਤੁਸੀਂ ਸਾਡੀ ਝੂਠੀ ਕਰਦੇ ਹੋ। ਅਸੀਂ ਸਾਰੇ ਜਾਣੇ ਤੁਸੀਂ ਸਾਰੇ ਡਰੋਨ ਚਲਾ ਲਓ, ਅਸੀਂ ਗੱਲ ਨਹੀਂ।
ਪਹਿਲਾਂ- ਪਹਿਲਾਂ- ਪਹਿਲਾਂ ਪਹਿਲਾਂ ਮੇਰੀ ਪਹਿਲਾਂ ਮੇਰੀ ਗੱਲ ਸੁਣੋ ਜਨਾਬ। ਜਦੋਂ ਪਹਿਲਾਂ ਪਹਿਲਾਂ ਮੇਰੀ ਗੱਲ ਤਾਂ ਸੁਣੋ।
ਗੱਲ ਕਿਸੇ ਗੱਲ ਦੇ ਝੂਠੇ ਜਨਾਬ, ਕਿਸੇ ਗੱਲ ਦੇ ਝੂਠੇ ਤਾਂ ਕਰੋ।
ਉਹ ਜਨਾਬ, ਜਨਾਬ, ਪਹਿਲਾਂ ਮੇਰੀ ਗੱਲ ਪਹਿਲਾਂ ਮੇਰੀ ਸੁਣ ਜਦੋਂ ਤੁਸੀਂ ਅਸੀਂ ਤੁਹਾਨੂੰ ਬੁਲਾਇਆ ਨਾ ਗੱਲ ਕਰਨ ਵਾਸਤੇ, ਅਸੀਂ ਡਰੋਨ ਵਾਲ ਨੂੰ ਕਹਿਤਾ ਸੀ ਵੀ ਵਾਪਸ ਲੈ ਲਓ।
ਇਹਨਾਂ ਦੀ ਪਹਿਲਾਂ ਪੂਰੀ ਸੁਣ ਲਓ ਤੁਸੀਂ। ਇਹਨਾਂ ਨੂੰ ਪੂਰੀ ਕਰ ਲੈਣ,
ਉਹ ਜਿੱਥੇ ਉੱਡਦਾ ਫਿਰਦਾ ਸੀ, ਉਹਨਾਂ ਨੂੰ ਕਮਾਂਡ ਦੇ ਦਿੱਤੀ ਸੀਗੀ, ਉਹਨੂੰ ਉੱਥੇ ਤੋਂ ਥੱਲੇ ਸੁੱਟ ਨਹੀਂ ਦੇਣਾ ਸੀ ਉਹਨੇ। ਉਹਦੇ ਕੋਲ ਆਪਣੀ ਕੋਲ ਜੇਬ ਚ ਪਾ, ਜਿੱਥੇ ਲਿਆਂਦਾ ਉੱਥੇ ਤਾਂ ਲਾਉਣਾ ਹੀ ਸੀਗਾ ਉਹਨੇ।
ਉਹ ਟਾਈਮ ਤਾਂ ਲੱਗਦੀ ਦਸ ਮਿੰਟ ਜੀ।
ਲੱਗ ਟਾਈਮ।
ਤੇ ਮੈਂ ਅੱਧਾ ਘੰਟਾ ਤਾਂ ਬੋਲਿਆ, ਮੈਨੂੰ ਲੱਗਦਾ ਵੀਡੀਓ ਬਣੀ ਪਈ ਆ, ਕੱਢ ਲਓ।
ਪ੍ਰਧਾਨ ਜੀ ਦਾ ਕਹਿਣਾ ਵੀ ਸਾਡੀ ਗੱਲ ਤਾਂ ਠੀਕ।
ਅੱਧੇ ਘੰਟੇ ਬਾਅਦ ਵੀ ਉਹ ਚੱਲੀ ਜਾਂਦਾ।
ਹੁਣ ਟਾਈਮ ਆਪਣੇ ਏਡੀਸੀ ਮੈਮ ਹੁੰਦੇ।
ਦੇਖੋ, ਤੁਸੀਂ ਤੁਸੀਂ ਫੋਰਸ ਉੱਥੇ ਲਾਈ, ਡਰੋਨ ਤੁਹਾਡਾ ਇੱਥੇ ਫਿਰਦਾ ਸੀ।
ਚਲੋ ਹੁਣ ਆਪਾਂ- ਹੁਣ ਆਪਾਂ ਕੱਲ ਮੀਟਿੰਗ ਦਾ ਇੱਕ ਵਾਰੀ ਉਹ ਕਰੋ।
ਉਹ ਨਹੀਂ, ਨਹੀਂ।
ਪ੍ਰਧਾਨ ਸਾਹਿਬ, ਆਪਾਂ ਹੁਣ ਕੱਲ ਦਾ ਇੱਕ ਤਾਂ ਜਿਹੜੀ ਕੱਲ ਤੁਸੀਂ ਗੱਲ ਲੈ ਕੇ ਆਏ ਸੀ
ਤੁਹਾਡੇ ਅੰਦਰ ਕੀ ਹੈ?
ਹਾਂਜੀ।
ਜਿਹੜੇ ਮਰਜ਼ੀ ਆਪ ਸਾਨੂੰ ਮੇਰੇ ਸਾਹਮਣੇ ਕਰਦੇ, ਮੈਂ ਬੁੱਝਦੇ ਵੀ ਇਹਦੇ ਅੰਦਰ ਕੀ ਹੈ।
ਤੁਹਾਡੀ ਜ਼ਿੰਦਗੀ ਲੰਘ ਗਈ ਜੀ, ਤੁਹਾਡੇ ਹੱਥਾਂ 'ਚ ਤਾਂ ਸਾਰੇ ਖੇਡ ਖੇਡ ਗਏ।
ਤੁਹਾਡੇ ਅੰਦਰ ਤਾਂ ਮੈਂ ਤੁਹਾਡੇ ਮੂੰਹ ਤੇ ਕਹੀ ਦਿੱਤਾ।
ਨਹੀਂ ਨਹੀਂ ਨਹੀਂ, ਤੁਹਾਡੀ ਉਮਰ ਇਧਰ ਗੱਲ ਸੁਣੋ, ਤੁਹਾਡੀ ਉਮਰ ਕਿੰਨੀ ਹੈ?
ਦੁਬਾਰੇ ਕੌਣ? ਮੇਰੀ ਉਮਰ ਹੋ ਗਈ ਚੁਹੱਤਰ ਸਾਲ ਦੀ।
ਚੁਹੱਤਰ ਸਾਲ ਦੀ। ਜਦੋਂ ਮੇਰੀ ਹੈਗੀ ਸੈਂਤੀ ਸਾਲ ਦੀ, ਡਬਲ ਹੋ ਤੁਸੀਂ। ਜਦੋਂ ਮੈਂ ਚੁਹੱਤਰ ਦਾ ਦਊ, ਮੈਂ ਵੀ ਦੇਖ ਕੇ ਦੱਸ ਦਿਆ ਕਰੂੰਗਾ ਇਹਦੇ ਅੰਦਰ ਕੀ ਹੈ।
ਫਿਰ ਸਾਡੀ ਫਿਰ ਸੁਣ ਲਓ ਨਾ।
ਅਜੇ ਫਿਰ ਸੈਂਤੀ ਵਾਲੀ ਚੁਹੱਤਰ ਵਾਲੇ ਜਦੋਂ ਮੈਂ ਚੁਹੱਤਰ ਵਾਲੀ ਗੱਲ ਕਰਾਂਗੇ।
ਫਿਰ ਸਾਡੀ ਸੁਣ ਤਾਂ ਲਓ ਨਾ।
ਜਤਿੰਦਰ ਦੇ ਨੂੰ ਲਾਇਓ, ਅਸੀਂ ਉਹਦੇ ਨਾਲ ਮੁਕਾਬਲਾ ਕਰ ਲਈਏ। ਸਾਹਮਣੇ ਖੜ ਜੇ, ਉੱਥੇ ਹੋ ਗਏ ਸੀ ਸਾਹਮਣੇ।
ਸੱਠ ਵਾਲੇ ਜਸਕਰਨ ਸਰ ਕਰਦੇ ਹੀ ਆ, ਤੁਹਾਡੇ ਨਾਲ ਸਾਂਝ ਲੈਂਦੇ ਆ।
ਉਹ ਕਰਦੀ ਨੇ।
ਅੱਛਾ ਪ੍ਰਧਾਨ ਸਾਹਿਬ, ਜਿਹੜੀ
ਜਿਹੜੀ ਜਿਹੜੀ ਤੁਹਾਡੀ ਉਮਰ ਹੈ, ਇਹ ਤੋਂ ਬਾਅਦ ਮੇਰਾ ਆਹ ਕੋਰਸ ਹੋ ਗਿਆ।
ਉਹ ਉਹ ਤਾਂ ਹੈਗਾ ਹੀ, ਮੰਨਦੇ ਆ।
ਜਿਹੜੀ ਕੱਲ ਗੱਲ ਆਪਾਂ
ਪੜ੍ਹਾਈ ਕਿਤਾਬੀ ਹੈ ਨਹੀਂ।
ਤਜਰਬਾ ਦਾ ਤਜਰਬਾ ਹੀ ਹੁੰਦਾ ਤਜਰਬਾ ਤਜਰਬਾ ਹੀ ਹੁੰਦਾ।
ਰੱਖੀ ਡੀ ਵੀ ਉਹਨਾਂ ਨੂੰ ਮਾਲਕਾਂ ਨੂੰ
ਮੈਂ ਇਹ ਲਿਖਦਾ।
ਜਦੋਂ ਅਸੀਂ ਆਏ ਸੀ, ਅਸੀਂ ਵੀ ਜਮਾਂ ਅਣਜਾਣ ਸੀਗੇ, ਹੁਣ ਥੋੜਾ ਬਹੁਤ ਸਾਨੂੰ ਵੀ ਹੋ ਗਿਆ।
ਨਹੀਂ ਨਹੀਂ, ਕਿਉਂ ਪ੍ਰਧਾਨ ਸਾਹਿਬ, ਜਿਹੜੀ ਕੱਲ ਗੱਲ ਆਪਾਂ ਰੱਖੀ ਸੀ ਨਾ, ਉਹੀ ਅੱਜ ਉਹਨਾਂ ਨੂੰ ਮੈਸੇਜ ਕਨਵੇ ਕੀਤਾ।
ਜੇ ਤਾਂ ਕੋਈ ਬੈਠ ਕੇ ਨਿਬੇੜ।
ਨਹੀਂ ਨਹੀਂ, ਮੇਰੀ ਗੱਲ
ਕੱਲ ਵੀ ਨਿਬੜ। ਅਸੀਂ ਦੇਖੋ, ਸਾਡਾ ਇਤਰਾਜ਼ ਕੀ ਹੈ? ਤੁਸੀਂ ਜਦੋਂ ਆਹ ਸਾਰਾ ਕੁਝ ਹੋ ਜਾਂਦਾ, ਸਾਹਮਣੇ ਸਾਹਮਣੇ ਹੋ ਜਾਂਦਾ, ਫੋਰਸ ਵੀ ਫਾਹੇ ਚੜਾ ਦਿੰਦੇ ਹੋ, ਉਸ ਤੋਂ ਬਾਅਦ ਕਹਿੰਦੇ ਗੱਲ ਕਰ। ਇਹ ਫਾਹੇ ਸਾਰਿਆਂ ਨੂੰ ਦੂਜਾ ਇੱਕ ਦੂਜੇ ਨੂੰ ਚੜਾਉਣ ਤੋਂ ਪਹਿਲਾਂ, ਇਹ ਖਰਚ ਕਰਨ ਤੋਂ ਪਹਿਲਾਂ ਕਰ ਲਓ ਗੱਲਬਾਤ।
ਹੁਣ ਦੇਖੋ ਮੇਰੀ ਗੱਲ
ਜੇ ਉੱਥੇ ਨਹੀਂ ਨਿਬੜਦੀ, ਕਹੇ ਵੀ ਤੁਸੀਂ ਆਪਦੀ ਮਰਜ਼ੀ ਕਰੋ।
ਉਹ ਲੜਾਈ ਜੰਗ ਤਾਂ ਕਦੋਂ ਕਿਤੇ ਹੀ ਲੱਗਣੀ ਹੁੰਦੀ ਆ, ਫੌਜਾਂ ਤਾਂ ਬਹੁਤ ਚਿਰ ਦੀਆਂ ਹੀ ਬੈਠੀਆਂ ਨਾ ਉੱਥੇ, ਹੁਣ ਉਹਨਾਂ ਨੇ ਫੋਟੋ ਖਿੱਚ ਕੇ ਤਾਂ ਪਾਉਣੀ ਨਹੀਂ।
ਪਾਕਿਸਤਾਨ ਵੀ ਜਾਣੀ ਹੈ।
ਤੁਸੀਂ ਮੇਰੀ ਗੱਲ ਸੁਣੋ, ਜਿਹੜੀ ਆਪਾਂ ਕੱਲ ਗੱਲ ਕੀਤੀ ਸੀ ਵੀ ਆਪਾਂ ਉਹਨਾਂ ਨੂੰ ਮਾਲਕਾਂ ਨੂੰ ਬੁਲਾ ਕੇ ਉਹਨਾਂ ਨਾਲ ਆਪਾਂ ਨੈਗੋਸ਼ੀਏਸ਼ਨ ਦੀ ਗੱਲ ਕਰੀਏ ਵੀ ਇਹ ਗਰੀਬ ਬੰਦੇ ਭਾਈ, ਇਹ ਕੁਛ ਨਾ ਕੁਛ ਤੁਹਾਨੂੰ ਜਮ੍ਹਾਂ ਕਰਾਉਂਦੇ ਆ, ਤੁਸੀਂ ਇਹਨਾਂ ਦੇ ਨਾਂ ਕਰਾਓ, ਆਪਾਂ ਉਹ ਗੱਲ ਕਰੀਏ ਹਨਾ।
ਅਸੀਂ ਕਦੋਂ ਕਹਿੰਦੇ ਹਾਂ? ਕਰ ਲਓ, ਅਸੀਂ ਤਾਂ ਕਹਿੰਦੇ ਆ।
ਅਸੀਂ ਤਾਂ ਤੁਹਾਨੂੰ ਸੁਣਾਤਾ ਸੀ ਤਾਂ।
ਅਸੀਂ ਅਸੀਂ ਸਾਰਾ ਜ਼ੋਰ ਲਾਇਆ,
ਠੀਕ ਆ। ਹਾਂਜੀ।
ਮਹੀਨਿਆਂ ਬੱਧੀ ਟਾਈਮ ਲਾਇਆ ਸੀ ਕਦੇ ਕਦੇ ਘਰੇ ਜਾ ਕੇ ਵੀ ਨਿਕਲਣਾ ਨਹੀਂ ਕੁਛ।
ਵੱਡਾ ਹਿੱਸਾ ਮੰਨ ਗਿਆ ਸੀ ਉਧਰਲਾ।
ਮੈਂ ਕੱਲ ਵੀ ਬੋਲਿਆ, ਜਿਹਨੂੰ ਸੌ ਕਿੱਲਾ ਆਉਣਾ ਹੈ ਤੇ ਜਿਹਦੀ ਸੌ ਕਿੱਲਾ ਜਾਊਗੀ, ਉਹਦੇ ਜਵਾਕਾਂ ਨੂੰ ਨਹੀਂ ਮਾਰੂਗਾ। ਅਸੀਂ ਤਾਂ ਵੱਟ ਪਿੱਛੇ ਮਾਰਦੇ ਆ ਯਾਰ, ਫਿਰ ਜ਼ਮੀਨ ਨੂੰ ਲੈ ਜੇ ਕਿੱਥੇ ਲੈ ਕੇ ਜਾਣੀ ਆ ਉਹਨੇ।
ਇੱਕ ਮਿੰਟ, ਮੋਬਾਈਲ ਬੰਦ ਕਰੇਗਾ? ਇੱਕ ਮਿੰਟ ਬੰਦ ਕਰੇਗਾ?
ਮਾਲਕ ਜਿਹੜੇ
ਚੱਲੀ ਜਾਣ ਦੇ ਯਾਰ।
ਇੱਕ ਮਿੰਟ ਬੰਦ ਕਰ ਦੇ, ਇੱਕ ਮਿੰਟ ਬੰਦ ਕਰ।
ਇਹ ਬੰਦ ਨਹੀਂ ਕਰਦਾ ਮੁੰਡਾ, ਇਹ ਪੱਤਰਕਾਰ ਹੈ। ਪਹਿਲਾਂ ਤੁਸੀਂ ਨਹੀਂ ਹੁੰਦੇ ਹੋ।
ਅੱਧੀ ਗੱਲ ਤਾਂ
ਤੁਸੀਂ ਦੇਖੋ, ਅਸੀਂ ਪੱਤੇ ਹੁੰਨੇ ਆ।
ਸਾਡੀ ਅੱਧੀ ਗੱਲ
ਜੋ ਸਾਡੇ, ਮੇਰੀ ਗੱਲ ਸੁਣ ਲਓ, ਜੋ ਸਾਡੇ ਢਿੱਡ 'ਚ ਅਸੀਂ ਬਾਹਰੋਂ ਕੀ ਕਹਿੰਦੇ, ਤੁਹਾਡੇ ਢਿੱਡ 'ਚ ਕੁਛ ਹੋਰ ਹੈ?
ਨਹੀਂ ਕਿਤੇ ਨਹੀਂ, ਨਹੀਂ।
ਸਾਫ਼ ਹੈ, ਉੱਤੋਂ ਕੁਛ ਹੋਰ ਹੈ। ਸਾਡੇ ਨਾਲ ਵਾਅਦਾ ਕਰਕੇ ਵੀ ਕੰਮ ਬੰਦ ਹੈ, ਡਰੋਨ ਚੱਲੀ ਜਾਂਦਾ।
ਨਹੀਂ ਚੱਲੀ ਜਾਂਦਾ, ਤੁਹਾਨੂੰ ਫੋਟੋ ਮੰਗਾ ਦਿੰਦੇ ਥੱਲੇ।
ਹੁਣ ਉਤਰਿਆ ਜੀ।
ਤੁਸੀਂ ਐਂ ਕਰ ਲਓ, ਅਸੀਂ
ਦੇਖਿਆ।
ਉਤਰ ਗਿਆ।
ਆਪਣੀ ਨਿਬੜ ਮੇਰੀ ਗੱਲ ਸੁਣੋ।
ਛੱਡੋ ਜੀ ਸਰ, ਛੱਡੋ, ਲੈ ਗਿਆ ਨਾ।
ਇੱਕ ਮਿੰਟ, ਸੁਣ ਤਾਂ ਲਓ ਨਾ ਸਾਡੀ।
ਲੈ ਗਿਆ, ਲੈ ਗਿਆ।
ਜਦੋਂ ਅਸੀਂ ਤੁਹਾਨੂੰ ਕਹਿੰਦੇ ਸੀ ਡਰੋਨ ਚੱਲਦਾ, ਉਹ ਡਰੋਨਾਂ ਨੂੰ ਸ- ਸੱਦ ਲਓ।
ਉਹਨੂੰ ਟਾਈਮ ਹੀ ਲੱਗਦਾ ਲਾਉਣ ਤੇ, ਆਪਦੀ ਜਗ੍ਹਾ ਉੱਥੇ ਉੱਥੇ ਥੋੜੀ
ਜੇ- ਮੈਂ- ਮੈਨੂੰ ਪਤਾ ਹੈ।
ਹੁਣ ਕਿਉਂ ਉਤਰਿਆ ਗੱਲ?
ਜਦੋਂ ਅਸੀਂ ਇੱਧਰ ਨੂੰ ਮੁੜੇ ਉਦੋਂ ਡਰੋਨ ਲਾਇਆ।
ਨਹੀਂ, ਨਹੀਂ,
ਇਹ ਇਹ ਗੱਲ ਤੁਸੀਂ ਸਾਡੀ ਝੂਠੀ ਕਰਦੇ ਹੋ। ਅਸੀਂ ਸਾਰੇ ਜਾਣੇ ਤੁਸੀਂ ਸਾਰੇ ਡਰੋਨ ਚਲਾ ਲਓ, ਅਸੀਂ ਗੱਲ ਨਹੀਂ।
ਪਹਿਲਾਂ- ਪਹਿਲਾਂ- ਪਹਿਲਾਂ ਪਹਿਲਾਂ ਮੇਰੀ ਪਹਿਲਾਂ ਮੇਰੀ ਗੱਲ ਸੁਣੋ ਜਨਾਬ। ਜਦੋਂ ਪਹਿਲਾਂ ਪਹਿਲਾਂ ਮੇਰੀ ਗੱਲ ਤਾਂ ਸੁਣੋ।
ਗੱਲ ਕਿਸੇ ਗੱਲ ਦੇ ਝੂਠੇ ਜਨਾਬ, ਕਿਸੇ ਗੱਲ ਦੇ ਝੂਠੇ ਤਾਂ ਕਰੋ।
ਇਹਨਾਂ ਦੀ ਪਹਿਲਾਂ ਪੂਰੀ ਸੁਣ ਲਓ ਤੁਸੀਂ।
ਜਨਾਬ, ਪਹਿਲਾਂ ਮੇਰੀ ਗੱਲ ਪਹਿਲਾਂ ਮੇਰੀ ਸੁਣ ਲਓ।
ਇਹਨਾਂ ਪੂਰੀ ਕਰ ਲੈਣ, ਮੁੜ ਕੇ
ਜਦੋਂ ਤੁਸੀਂ ਅਸੀਂ ਤੁਹਾਨੂੰ ਬੁਲਾਇਆ ਨਾ ਗੱਲ ਕਰਨ ਵਾਸਤੇ, ਅਸੀਂ ਡਰੋਨ ਵਾਲ ਨੂੰ ਕਹਿਤਾ ਸੀ ਵੀ ਵਾਪਸ ਲੈ ਲਿਓ। ਉਹ ਜਿੱਥੇ ਉੱਡਦਾ ਫਿਰਦਾ ਸੀ, ਉਹਨਾਂ ਨੂੰ ਕਮਾਂਡ ਦੇ ਦਿੱਤੀ ਸੀਗੀ, ਉਹਨੂੰ ਉੱਥੇ ਤੋਂ ਥੱਲੇ ਸੁੱਟ ਨਹੀਂ ਦੇਣਾ ਸੀ ਉਹਨੇ। ਉਹਦੇ ਕੋਲ ਆਪਣੀ ਕੋਲ ਜੇਬ ਚ ਪਾ, ਜਿੱਥੇ ਲਿਆਂਦਾ ਉੱਥੇ ਤਾਂ ਲਾਉਣਾ ਹੀ ਸੀਗਾ ਉਹਨੇ।
ਉਹ ਟਾਈਮ ਤਾਂ ਲੱਗਦੀ ਦਸ ਮਿੰਟ ਜੀ।
ਲੱਗ ਟਾਈਮ।
ਤੇ ਮੈਂ ਅੱਧਾ ਘੰਟਾ ਤਾਂ ਬੋਲਿਆ, ਮੈਨੂੰ ਲੱਗਦਾ ਵੀਡੀਓ ਬਣੀ ਪਈ ਆ, ਕੱਢ ਲਓ।
ਪ੍ਰਧਾਨ ਜੀ ਦਾ ਕਹਿਣਾ ਵੀ ਸਾਡੀ ਗੱਲ ਤਾਂ ਠੀਕ
ਅੱਧੇ ਘੰਟੇ ਬਾਅਦ ਵੀ ਉਹ ਚੱਲੀ ਜਾਂਦਾ।
ਹੁਣ ਟਾਈਮ ਆਪਣੇ ਏਡੀਸੀ ਮੈਮ ਆਉਂਦੇ।
ਦੇਖੋ, ਤੁਸੀਂ ਤੁਸੀਂ ਫੋਰਸ ਉੱਥੇ ਲਾਈ, ਡਰੋਨ ਤੁਹਾਡਾ ਇੱਥੇ ਫਿਰਦਾ ਸੀ।
ਚਲੋ ਹੁਣ ਆਪਾਂ- ਹੁਣ ਆਪਾਂ ਕੱਲ ਮੀਟਿੰਗ ਦਾ ਇੱਕ ਵਾਰੀ ਉਹ ਕਰੋ।
ਸਾਨੂੰ- ਸਾਨੂੰ ਵੀ
ਉਹ ਨਹੀਂ, ਨਹੀਂ।
ਪ੍ਰਧਾਨ ਸਾਹਿਬ, ਆਪਾਂ ਹੁਣ ਕੱਲ ਦਾ ਇੱਕ ਤਾਂ ਜਿਹੜੀ ਕੱਲ ਤੁਸੀਂ ਗੱਲ ਲੈ ਕੇ ਆਏ ਸੀ
ਤੁਹਾਡੇ ਅੰਦਰ ਕੀ ਹੈ?
ਹਾਂਜੀ।
ਜਿਹੜੇ ਮਰਜ਼ੀ ਆਪ ਸਾਨੂੰ ਮੇਰੇ ਸਾਹਮਣੇ ਕਰਦੇ, ਮੈਂ ਬੁੱਝਦੇ ਵੀ ਇਹਦੇ ਅੰਦਰ ਕੀ ਹੈ।
ਤੁਹਾਡੀ ਜ਼ਿੰਦਗੀ ਲੰਘ ਗਈ ਜੀ, ਤੁਹਾਡੇ ਹੱਥਾਂ 'ਚ ਤਾਂ ਸਾਰੇ ਖੇਡ ਖੇਡ ਗਏ।
ਤੁਹਾਡੇ ਅੰਦਰ ਤਾਂ ਮੈਂ ਤੁਹਾਡੇ ਮੂੰਹ ਤੇ ਕਹੀ ਦਿੱਤਾ।
ਨਹੀਂ ਨਹੀਂ ਨਹੀਂ, ਤੁਹਾਡੀ ਉਮਰ ਇਧਰ ਗੱਲ ਸੁਣੋ, ਤੁਹਾਡੀ ਉਮਰ ਕਿੰਨੀ ਹੈ?
ਦੁਬਾਰੇ ਕੌਣ? ਮੇਰੀ ਉਮਰ ਹੋ ਗਈ ਚੁਹੱਤਰ ਸਾਲ ਦੀ।
ਚੁਹੱਤਰ ਸਾਲ ਦੀ। ਜਦੋਂ ਮੇਰੀ ਹੈਗੀ ਸੈਂਤੀ ਸਾਲ ਦੀ, ਡਬਲ ਹੋ ਤੁਸੀਂ। ਜਦੋਂ ਮੈਂ ਚੁਹੱਤਰ ਦਾ ਦੂੰ, ਮੈਂ ਵੀ ਦੇਖ ਕੇ ਦੱਸ ਦਿਆ ਕਰੂੰਗਾ ਇਹਦੇ ਅੰਦਰ ਕੀ ਹੈ।
ਫਿਰ ਸਾਡੀ ਫਿਰ ਸੁਣ ਲਓ ਨਾ।
ਅਜੇ ਫਿਰ ਸੈਂਤੀ ਵਾਲੀ ਚੁਹੱਤਰ ਵਾਲੇ ਜਦੋਂ ਚੁਹੱਤਰ ਵਾਲੀ ਗੱਲ ਕਰਾਂਗੇ।
ਫਿਰ ਸਾਡੀ ਸੁਣ ਤਾਂ ਲਓ ਨਾ।
ਵਾਲੇ ਨੂੰ ਜਤਿੰਦਰ ਦੇ ਨੂੰ ਲਾਇਓ, ਅਸੀਂ ਉਹਦੇ ਨਾਲ ਮੁਕਾਬਲਾ ਕਰ ਲਏ, ਸਾਹਮਣੇ ਖੜ ਜੇ, ਉਹਦੇ ਹੋ ਗਏ ਸੀ ਸਾਹਮਣੇ।
ਸੱਠ ਵਾਲੇ ਜਸਕਰਨ ਸਰ ਕਰਦੇ ਹੀ ਆ, ਤੁਹਾਡੇ ਨਾਲ ਸਾਹਮਣੇ ਲੈਂਦੇ ਆ।
ਉਹ ਕਰਦੀ ਨੇ।
ਅੱਛਾ ਪ੍ਰਧਾਨ ਸਾਹਿਬ, ਜਿਹੜੀ
ਜਿਹੜੀ ਜਿਹੜੀ ਤੁਹਾਡੀ ਉਮਰ ਹੈ, ਇਹ ਤੋਂ ਬਾਅਦ ਮੇਰਾ ਆਹ ਕੋਰਸ ਹੋ ਗਿਆ।
ਉਹ ਉਹ ਤਾਂ ਹੈਗਾ ਹੀ, ਮੰਨਦੇ ਆ।
ਜਿਹੜੀ ਕੱਲ ਗੱਲ ਆਪਾਂ
ਪੜ੍ਹਾਈ ਕਿਤਾਬੀ ਹੈ ਨਹੀਂ।
ਤਜਰਬਾ ਦਾ ਤਜਰਬਾ ਹੀ ਹੁੰਦਾ।
ਰੱਖੀ ਡੀ ਵੀ ਉਹਨਾਂ ਨੂੰ ਮਾਲਕਾਂ ਨੂੰ
ਤਜਰਬਾ ਤਜਰਬਾ ਹੀ ਹੁੰਦਾ।
ਜਦੋਂ ਲਿਖਦਾ।
ਜਦੋਂ ਅਸੀਂ ਆਏ ਸੀ, ਅਸੀਂ ਵੀ ਜਮਾਂ ਅਣਜਾਣ ਸੀਗੇ, ਹੁਣ ਥੋੜਾ ਬਹੁਤ ਸਾਨੂੰ ਵੀ ਹੋ ਗਿਆ।
ਨਹੀਂ ਨਹੀਂ, ਕਿਉਂ ਪ੍ਰਧਾਨ ਸਾਹਿਬ, ਜਿਹੜੀ ਕੱਲ ਗੱਲ ਆਪਾਂ ਰੱਖੀ ਸੀ ਨਾ, ਉਹੀ ਅੱਜ ਉਹਨਾਂ ਨੂੰ ਮੈਸੇਜ ਕਨਵੇ ਕੀਤਾ।
ਜੇ ਤਾਂ ਕੋਈ ਬੈਠ ਕੇ ਨਿਬੇੜ ਕੱਲ ਵੀ ਨਿਬੜ ਅਸੀਂ।
ਨਹੀਂ, ਨਹੀਂ, ਮੇਰੀ ਗੱਲ
ਦੇਖੋ, ਸਾਡਾ ਇਤਰਾਜ਼ ਕੀ ਹੈ? ਤੁਸੀਂ ਜਦੋਂ ਆਹ ਸਾਰਾ ਕੁਝ ਹੋ ਜਾਂਦਾ, ਸਾਹਮਣੇ ਸਾਹਮਣੇ ਹੋ ਜਾਂਦਾ, ਫੋਰਸ ਵੀ ਫਾਹੇ ਚੜਾ ਦਿੰਦੇ ਹੋ, ਉਸ ਤੋਂ ਬਾਅਦ ਕਹਿੰਦੇ ਹੋ ਗੱਲ ਕਰ। ਇਹ ਫਾਹੇ ਸਾਰਿਆਂ ਨੂੰ ਦੂਜਾ ਇੱਕ ਦੂਜੇ ਨੂੰ ਚੜਾਉਣ ਤੋਂ ਪਹਿਲਾਂ, ਇਹ ਖਰਚੇ ਕਰਨ ਤੋਂ ਪਹਿਲਾਂ ਕਰ ਲਓ ਗੱਲਬਾਤ।
ਹੁਣ ਦੇਖੋ ਮੇਰੀ ਗੱਲ ਸੁਣੋ।
ਜੇ ਉੱਥੇ ਨਹੀਂ ਨਿਬੜਦੀ, ਕਹੇ ਵੀ ਤੁਸੀਂ ਆਪਦੀ ਮਰਜ਼ੀ ਕਰੋ। ਅਸੀਂ ਆਪਦੀ ਕਰਾਂਗੇ।
ਉਹ ਲੜਾਈ ਜੰਗ ਤਾਂ ਕਦੋਂ ਕਿਤੇ ਹੀ ਲੱਗਣੀ ਹੁੰਦੀ ਆ, ਫੌਜਾਂ ਤਾਂ ਬਹੁਤ ਚਿਰ ਦੀਆਂ ਹੀ ਬੈਠੀਆਂ ਨਾ ਉੱਥੇ, ਹੁਣ ਉਹਨਾਂ ਨੇ ਫੋਟੋ ਖਿੱਚ ਕੇ ਤਾਂ ਪਾਉਣੀ ਨਹੀਂ।
ਨਿਬੜਦਾ ਪਾਕਿਸਤਾਨ ਨਾਲ ਵੀ ਜਾਣੀ ਹੈ।
ਤੁਸੀਂ ਮੇਰੀ ਗੱਲ ਸੁਣੋ, ਜਿਹੜੀ ਆਪਾਂ ਕੱਲ ਗੱਲ ਕੀਤੀ ਸੀ ਵੀ ਆਪਾਂ ਉਹਨਾਂ ਨੂੰ ਮਾਲਕਾਂ ਨੂੰ ਬੁਲਾ ਕੇ ਉਹਨਾਂ ਨਾਲ ਆਪਾਂ ਨੈਗੋਸ਼ੀਏਸ਼ਨ ਦੀ ਗੱਲ ਕਰੀਏ ਵੀ ਇਹ ਗਰੀਬ ਬੰਦੇ ਭਾਈ, ਇਹ ਕੁਛ ਨਾ ਕੁਛ ਤੁਹਾਨੂੰ ਜਮ੍ਹਾਂ ਕਰਾਉਂਦੇ ਆ, ਤੁਸੀਂ ਇਹਨਾਂ ਦੇ ਨਾਂ ਕਰਾਓ, ਆਪਾਂ ਉਹ ਗੱਲ ਕਰੀਏ ਹਨਾ।
ਅਸੀਂ ਕਦੋਂ ਕਹਿੰਦੇ ਹਾਂ? ਕਰ ਲਓ, ਅਸੀਂ ਤਾਂ ਕਹਿੰਦੇ ਆ।
ਅਸੀਂ ਤਾਂ ਤੁਹਾਨੂੰ ਸੁਣਾਤਾ ਸੀ ਤਾਂ।
ਅਸੀਂ ਅਸੀਂ ਸਾਰਾ ਜ਼ੋਰ ਲਾਇਆ,
ਠੀਕ ਆ। ਹਾਂਜੀ।
ਮਹੀਨਿਆਂ ਬੱਧੀ ਟਾਈਮ ਲਾਇਆ ਸੀ ਕਦੇ ਕਦੇ ਘਰੇ ਜਾ ਕੇ ਵੀ ਨਿਕਲਣਾ ਨਹੀਂ ਕੁਛ।
ਜੀ।
ਵੱਡਾ ਹਿੱਸਾ ਮੰਨ ਗਿਆ ਸੀ ਉਧਰਲਾ।
ਮੈਂ ਕੱਲ ਵੀ ਬੋਲਿਆ, ਜਿਹਨੂੰ ਸੌ ਕਿੱਲਾ ਆਉਣਾ ਹੈ ਤੇ ਜਿਹਦੀ ਸੌ ਕਿੱਲਾ ਜਾਊਗੀ, ਉਹਦੇ ਜਵਾਕਾਂ ਨੂੰ ਨਹੀਂ ਮਾਰੂਗਾ। ਅਸੀਂ ਤਾਂ ਵੱਟ ਪਿੱਛੇ ਮਾਰਦੇ ਆ ਯਾਰ, ਫਿਰ ਜ਼ਮੀਨ ਨੂੰ ਲੈ ਜੇ ਕਿੱਥੇ ਲੈ ਕੇ ਜਾਣੀ ਆ ਉਹਨੇ।
ਇੱਕ ਮਿੰਟ, ਮੋਬਾਈਲ ਬੰਦ ਕਰੇਗਾ? ਇੱਕ ਮਿੰਟ ਬੰਦ ਕਰੇਗਾ?
ਮਾਲਕ ਜਿਹੜੇ
ਚੱਲੀ ਜਾਣ ਦੇ ਯਾਰ।
ਇੱਕ ਮਿੰਟ ਬੰਦ ਕਰ ਦੇ, ਇੱਕ ਮਿੰਟ ਬੰਦ ਕਰ।
ਇਹ ਬੰਦ ਨਹੀਂ ਕਰਦਾ ਮੁੰਡਾ, ਇਹ ਪੱਤਰਕਾਰ ਹੈ।